ਨੇ ਜਿੱਦਣ ਕੇਸ ਵਾਪਸ ਲਿਆ, ਉਦੋਂ ਚੌਥੇ ਦਿਨ ਟਿਕਟ ਮਿਲ ਗਈ ਕਾਂਗਰਸ ਦੀ। ਬੀਜੇਪੀ ਵਾਲਾ ਗ੍ਰਹਿ ਮੰਤਰੀ, ਆਪ ਵਾਲਾ ਮੁੱਖ ਮੰਤਰੀ, ਕਾਂਗਰਸ ਦਾ ਪ੍ਰਧਾਨ ਖੜਗੇ। ਉੱਥੋਂ ਆਇਆ ਭਗਵੰਤ ਮਾਨ ਕੋਲ ਗੱਲ ਆਈ, ਕੇਸ ਵਾਪਸ ਲਿਆ। ਪੁੱਛੋ ਤਾਂ ਭਗਵੰਤ ਮਾਨ ਨੂੰ ਕਿ ਤੂੰ ਨਸ਼ਿਆਂ ਦੇ ਖਿਲਾਫ ਬੋਲਦਾ ਹੈ, ਖੈਰੇ ਵਾਲਾ ਕੇਸ ਕਿਉਂ ਵਾਪਸ ਲਿਆ? ਸਰਕਾਰ ਨੇ ਚੁੱਪਚਾਪ ਲੈ ਲਿਆ। ਉਦੋਂ ਚੌਥੇ ਦਿਨ ਉਹਨੂੰ ਮੈਂਬਰ ਪਾਰਲੀਮੈਂਟ ਲਈ ਕੈਂਡੀਡੇਟ ਡਿਕਲੇਅਰ ਕਰਤਾ ਕਾਂਗਰਸ ਨੇ। ਸਾਰੇ ਹੀ ਰਲੇ ਹੋਏ ਸੀ, ਸਾਰੇ ਹੀ ਸੀ। ਇਸ ਦੇ ਬਾਵਜੂਦ ਅਸੀਂ ਫਿਰ ਦਾਅਵੇ ਨਾਲ ਕਹਿੰਦੇ ਹਾਂ ਕਿ ਦੱਸਾਂਗੇ 2027 ਚ। ਇਹ Punjab ਦੇ ਵਿੱਚ ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਸਰਦਾਰ ਜੀ, ਇਹ ਇਕੱਲਾ ਸਿੱਖਾਂ ਦੀ ਡਿਮਾਂਡ ਨਹੀਂ, ਹਿੰਦੂ ਮਾਵਾਂ ਦੇ ਪੁੱਤ ਵੀ ਮਰਦੇ ਆ, ਕੀ ਉਹ ਪੰਜਾਬੀ ਨਹੀਂ? ਅੱਜ ਜਾ ਕੇ ਤਾਂ ਦੇਖੀਏ, ਅੱਜ ਜਾ ਕੇ ਤਾਂ ਦੇਖੀਏ ਸਰ, ਜਾ ਕੇ ਦੇਖੀਏ, ਮਜ਼ਦੂਰਾਂ ਦੇ ਪੁੱਤ ਮਰ ਰਹੇ ਆ, ਕੀ ਉਹ ਪੰਜਾਬੀ ਨਹੀਂ? ਅਸੀਂ Punjab ਦੀ ਨੌਜਵਾਨੀ ਬਚਾਉਣੀ ਹੈ, ਨਸ਼ਾ ਮੁਕਤ ਕਰਾਉਣਾ ਹੈ। ਜਦੋਂ ਪੁੱਤ ਮਰਦਾ, ਚਾਹੇ ਸਿੱਖ ਮਾਂ ਦਾ ਮਰੇ, ਚਾਹੇ ਹਿੰਦੂ ਮਾਂ ਦਾ ਮਰੇ, ਚਾਹੇ ਗਰੀਬ ਦਲਿਤ ਮਾਂ ਦਾ ਮਰੇ, ਪੁੱਤ ਤਾਂ ਪੁੱਤ ਹੀ ਹੁੰਦਾ ਆ, ਦਰਦ ਤਾਂ ਸਾਰਿਆਂ ਨੂੰ ਹੁੰਦਾ। ਕੋਈ ਇੱਧਰ ਧਿਆਨ ਨਹੀਂ ਦੇ ਰਿਹਾ, ਕੋਈ ਇੱਧਰ ਲੜ ਨਹੀਂ ਰਿਹਾ। ਅਸੀਂ Punjab ਨੂੰ ਬਚਾਉਣ ਦੇ ਲਈ, ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਾਂਗੇ, ਲੜਾਂਗੇ। ਸਾਨੂੰ ਜਿੰਨੇ ਸਿੱਖ ਪਿਆਰੇ ਨੇ Punjab 'ਚ ਵਸਦੇ, ਓਨੇ ਗੈਰ ਸਿੱਖ ਵੀ ਪਿਆਰੇ ਆ। ਜੀ ਸਰ।
ਸਰ, 2027 ਚ ਤੁਸੀਂ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਹੇ ਹੋ, ਇਲੈਕਸ਼ਨ ਲੜਨਾ ਤੁਸੀਂ 2027 ਦੇ ਵਿੱਚ,
ਹਾਂਜੀ ਜੀ।
ਕਿਹੜੀ ਪਾਰਟੀ ਦੇ ਨਾਲ ਗਠਬੰਧਨ ਕਰੋਗੇ ਜਿਹੜਾ ਖਾਲਸਾ ਪੰਥ ਤੁਰੇਗਾ ਔਰ ਨਸ਼ਿਆਂ ਦੇ ਖਿਲਾਫ ਹੈਗੀਆਂ? ਅੱਜ ਦੀ ਡੇਟ ਦੇ ਵਿੱਚ ਕਿਹੜੇ ਦੌਰ ਦੀਆਂ ਪਾਰਟੀਆਂ ਹੈਗੀਆਂ ਜਿਹਨਾਂ ਤੁਸੀਂ ਗਠਬੰਧਨ ਕਰੋਗੇ? ਜਾਂ
ਸਰ, ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ ਆ, ਹਾਲੇ ਉੱਤੇ ਸਾਲ ਪਏ ਆ, ਇਹ ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ ਹੈ।
ਨਹੀਂ, 2.5 ਸਾਲ ਪਹਿਲੇ
ਬਾਕੀ ਜਿਹਨਾਂ ਨੇ 2.5 ਸਾਲ ਦਾ ਪੈਂਡਾ ਸਾਡੇ ਨਾਲ ਤੈਅ ਕਰਨਾ ਸਰ, ਆ ਲੜਾਈਆਂ ਦੇ ਵਿੱਚ Punjab ਨੂੰ ਬਚਾਉਣ ਦੀ ਲੜਾਈ ਲੜਨੀ ਆ, ਆਪਣੇ ਆਪ ਨਿੱਤਰ ਕੇ ਆ ਜਾਣਗੇ।
ਨਹੀਂ, 2.5 ਸਾਲ ਪਏ ਆ। 2.5 ਸਾਲ ਪਹਿਲੇ ਹੋਮਵਰਕ ਵੀ ਕਰਨਾ ਇੱਕ ਜ਼ਰੂਰੀ ਹੁੰਦਾ ਹੈ, ਕਿਉਂਕਿ ਨਹੀਂ, ਅਗਰ ਹੋਮਵਰਕ ਕੀਤਾ ਨਹੀਂ ਹੋਵੇਗਾ, ਲਾਸਟ ਸਟੇਜ ਤੇ ਤੁਹਾਨੂੰ ਉਮੀਦਵਾਰ ਨਹੀਂ ਲੱਭਣੇ, ਕਹਿੰਦਾ ਪੋਲਿੰਗ ਜਿਹੜੇ ਏਜੰਟਸ ਹੁੰਦੇ ਉਹ ਨਹੀਂ ਲੱਭਣੇ ਤੁਹਾਨੂੰ, ਜਿਹੜਾ ਗਰਾਊਂਡ ਲੈਵਲ ਤੇ ਬੰਦਾ ਨਹੀਂ ਲੱਭਣਾ, ਉਸ ਟਾਈਮ ਕੀ ਕਰੋਗੇ?
ਮੈਂ ਸਰ ਉਹੀ ਗੱਲ ਕਰਦਾ ਕਿ ਮੈਨੂੰ ਲੱਗਦਾ ਤੁਸੀਂ 1 ਸਾਲ ਬਾਅਦ ਸਥਿਤੀ ਨੂੰ ਚੇਂਜ ਕਰਨੀ। ਇੱਕ ਅਸੀਂ ਮੈਂ ਉਦਾਹਰਨ ਦੇ ਦਿੰਦਾ, ਅਸੀਂ 15 ਅਗਸਤ ਨੂੰ ਗਿਣ ਕੇ ਉਸ ਇਕੱਠ 5000 ਦੇ ਇਕੱਠ ਦੇ ਵਿੱਚ ਦੁਆਬੇ ਤੋਂ 800 ਸਾਡਾ ਨੌਜਵਾਨ ਸੀ, ਤੇ ਜਦੋਂ ਦੱਸਿਆ 800 ਦੁਆਬੇ ਤੋਂ ਆਏ ਆ, ਤਾਂ ਪਾਰਟੀ ਦਾ ਇੱਕ ਲੀਡਰ ਕਹਿੰਦਾ ਡਾਕਟਰ ਸਾਹਿਬ 10 ਜਣੇ ਆਉਂਦੇ ਹੁੰਦੇ। ਜੇ ਪਿਛਲੇ 4 ਮਹੀਨਿਆਂ 'ਚ ਇਹ ਚੇਂਜ ਆ ਸਕਦੀ ਹੈ ਤਾਂ ਸਰ ਤੁਸੀਂ ਵੇਟ ਤਾਂ ਕਰੋ।
ਤੁਸੀਂ ਵੇਟ ਤਾਂ ਕਰੋ, ਅਸੀਂ ਇੱਕ ਸਾਲ ਬਾਅਦ ਇਸ ਦੁਆਬੇ ਦੀ ਧਰਤੀ ਤੇ ਇਦਾਂ ਦਾ ਇਕੱਠ ਕਰਨਾ ਆ ਕਿ ਜਿਹੜਾ ਕਿਸੇ ਨੇ ਸੋਚਿਆ ਵੀ ਹੋਣਾ ਕਿ ਦੁਆਬੇ ਦੇ ਵਿੱਚੋਂ ਇਹ ਕੁਝ ਹੋ ਸਕਦਾ ਹੈ।
ਡਾਕਟਰ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਇੱਥੇ ਆਏ ਸੀ, ਨਾਲ ਐਮਪੀ ਜਿਹੜੇ ਆਪਣੇ ਸਰਬਜੀਤ ਸਿੰਘ ਜੀ, ਉਹ ਕਹਿੰਦੇ ਸੀ ਅਸੀਂ ਕੋਈ ਇੱਕ ਅਲਾਇੰਸ ਬਣਾ ਰਹੇ ਹਾਂ, ਮਤਲਬ Punjab ਦੇ ਵਿੱਚ ਜਿਹੜਾ ਐਸਜੀਪੀਸੀ ਇਲੈਕਸ਼ਨ ਵਾਸਤੇ, ਹੋਰ ਸਾਰੇ ਵਾਸਤੇ, ਉਹਦਾ ਤੁਸੀਂ ਪਾਰਟ ਬਣ ਜਾ ਰਹੇ ਹੋ?
ਸਰਬਜੀਤ ਸਿੰਘ। ਨਹੀਂ, ਹਾਲੇ ਮੰਨ ਲਓ ਕੋਈ ਸਾਡੇ ਤੱਕ ਮੈਚਿਓਰ ਅਪਰੋਚ ਨਹੀਂ ਆਈ। ਜਦੋਂ ਅਪਰੋਚ ਹੋਊਗੀ ਤਾਂ ਅਸੀਂ ਤਾਂ ਬਿਲਕੁਲ ਰਲ ਕੇ ਚੱਲਾਂਗੇ। ਇਹ ਜਿਹੜੇ ਬਾਦਲ ਦਾ ਲਾਣਾ ਕਬਜ਼ਾ ਕਰੀ ਬੈਠਾ ਹੈ ਗੁਰੂ ਘਰ ਦੇ ਪ੍ਰਬੰਧਾਂ ਚੋਂ, ਇਹਨਾਂ ਦੇ ਗੁਰੂ ਘਰ ਵੀ ਉਹਨਾਂ ਤੋਂ ਮੁਕਤ ਕਰਵਾਉਣੇ ਆ। ਖਾਲਸੇ, ਤੁਹਾਨੂੰ ਪਤਾ ਨਹੀਂ 500 ਕਰੋੜ ਰੁਪਏ ਦਾ ਧਰਮ ਪ੍ਰਚਾਰ ਲਈ ਇੱਕ ਸਾਲ ਦਾ ਰੱਖਦੇ ਆ, 500 ਕਰੋੜ। ਇਹਨਾਂ ਨੂੰ ਪੁੱਛ ਕੇ ਦੇਖੀਏ ਕਿ 500 ਕਰੋੜ ਖਰਚਦੇ ਕਿੱਥੇ ਆ? 500 ਕਰੋੜ ਧਰਮ ਦੇ ਪ੍ਰਚਾਰ ਲਈ, ਸਿੱਖ ਧਰਮ ਦੇ ਪ੍ਰਚਾਰ ਲਈ, ਤੇ ਸਿੱਖ ਜਿਹੜੇ ਗਰੀਬ ਸਿੱਖ ਉਹ ਕ੍ਰਿਸਚੀਅਨ ਬਣਦੇ ਜਾ ਰਹੇ।
ਇੰਨਾ ਪੈਸਾ ਇਕੱਠ, 500 ਕਰੋੜ, ਤੇ ਫਿਰ ਧਰਮ ਪਰਿਵਰਤਨ ਹੁੰਦਾ ਕਿਉਂ?
ਕਿੱਥੇ ਜਾਂਦਾ? ਕਿਉਂ ਉਹੀ ਗੱਲ ਨਾ ਕਿ ਕਿੱਥੇ ਜਾਂਦਾ, ਕੌਣ ਖਾਂਦਾ, ਕੀ ਕਰਦਾ। ਇਹਨਾਂ ਨੂੰ ਤਾਂ ਇੱਥੋਂ ਮਤਲਬ ਅਸੀਂ ਮੁਕਤ ਕਰਾਉਣਾ ਗੁਰੂ ਘਰਾਂ ਦਾ ਪ੍ਰਬੰਧ, ਉਹ ਵੀ ਸਾਡੇ ਏਜੰਡੇ ਤੇ ਆ। ਔਰ ਜਿਹੜੀਆਂ ਧਿਰਾਂ ਇਸ ਗੱਲ ਦੇ ਲਈ ਮੰਨ ਲਓ ਸਹਿਮਤ ਹੋਣਗੀਆਂ ਕਿ ਠੀਕ ਹੈ, ਗੁਰੂ ਘਰਾਂ ਦਾ ਪ੍ਰਬੰਧ ਇਹਨਾਂ ਤੋਂ ਮੁਕਤ ਕਰਾਉਣਾ ਬੜਾ ਜ਼ਰੂਰੀ ਹੈ, ਉਹਨਾਂ ਨੂੰ ਕਲਾਵੇ ਚ ਲਵਾਂਗੇ ਜੀ, ਉਹਨਾਂ ਨਾਲ ਰਲ ਕੇ ਚੱਲਾਂਗੇ, ਉਹ ਸਾਡੇ ਨਾਲ ਰਲ ਕੇ ਚੱਲਣਗੇ।
ਤੁਸੀਂ ਧਰਮ ਪਰਿਵਰਤਨ ਦੀ ਗੱਲ ਕੀਤੀ ਹੈ, ਇਹ ਕੋਈ ਯੋਜਨਾਬੱਧ ਤਰੀਕੇ ਨਾਲ Punjab ਦੇ ਵਿੱਚ ਕੀਤਾ ਜਾ ਰਿਹਾ ਕੋਈ ਮਤਲਬ?
ਸਰ, ਇਹਦੇ ਤੇ ਨਾ ਕਿਸੇ ਦਿਨ ਧਰਮ ਪਰਿਵਰਤਨ ਤੇ ਆਪਾਂ ਇਕੱਲੇ ਸਿਰਫ ਇਸੇ ਵਿਸ਼ੇ ਤੇ ਪ੍ਰੈਸ ਕਾਨਫਰੰਸ ਕਰਾਂਗੇ। ਇਹ ਬਹੁਤ ਮੰਨ ਲਓ ਇਹ ਬਹੁਤ ਇਹਦੀਆਂ ਡੂੰਘੀਆਂ ਜੜ੍ਹਾਂ ਤੇ ਬਹੁਤ ਵੱਡਾ, ਮਤਲਬ ਇਹਨੇ ਇੰਨਾ ਕੁਝ ਨਿਗਲ ਜਾਣਾ ਆ, ਇਹ ਇੰਨਾ ਕੁਝ ਨਿਗਲ ਜਾਣਾ ਆ। ਇਸੇ ਵਿਸ਼ੇ ਤੇ ਕਰਾਂਗੇ। ਮੈਂ ਸੌਰੀ, ਮੈਂ ਮਾਫੀ ਚਾਹੁੰਦਾ, ਇਸੇ ਵਿਸ਼ੇ ਤੇ ਇਕੱਲਾ ਕਰਾਂਗੇ। ਔਰ ਮੈਨੂੰ ਖੁਸ਼ੀ ਹੁੰਦੀ ਆ ਜਦੋਂ।